ਜਾਂ ਫਿਰ ਆਪਾਂ ਨੂੰ ਲੱਗਦਾ ਕਿ ਜਿਹੜੇ ਕਿਸਾਨ ਹੁੰਦੀ ਹੈ, ਉਹ ਤੋਂ ਲੈ ਕੇ
हमने ये दस लीटर पानी है, एक बार में एक एकड़ को कवर करता सेवन मीटर। अभी कैपेसिटी इसकी दस टैंक दस लीटर की, वो एक एकड़ का एरिया जो है वो सेवन मीटर कवर होता है।
एक एकड़ सेवन मिनट।
ਤੁਹਾਡੇ ਸ਼ਰਮਾ ਜੀ ਦੀ ਫੋਟੋ ਲੈ ਲਓ। ਬੱਬੀ, ਤੁਹਾਡੇ ਸ਼ਰਮਾ ਜੀ ਦੀ ਫੋਟੋ ਕਰ ਦੇ।
ਹਾਂ, ਸ਼ਰਮਾ ਦੀ ਵਾਧੂ।
ਹਾਂ, ਕਿਉਂਕਿ ਮੈਂ ਤਾਂ ਵੀਡੀਓ
ਔਰ ਜਿਹੜੇ ਫਾਰਮਰ ਹੈ, ਉਹ ਕਣਕ ਝੋਨੇ ਤੋਂ ਹਟ ਕੇ ਆਪਣਾ, ਹਾਂਜੀ, ਉਸ ਤੋਂ ਹਟ ਕੇ ਵੀ ਆਪਣੀ ਜਿਹੜੀ ਡਿਵਰਸਿਫਿਕੇਸ਼ਨ। ਹਾਂਜੀ ਸਰ, ਉਹ ਜਿਹੜੇ ਆਪਣੇ ਜਿੱਦਾਂ ਨਹਿਰੀ।
ਖੇਤੀਬਾੜੀ ਮੇਲਾ।
ਅ, ਜੀ ਮੈਂ ਖੇਤੀਬਾੜੀ ਮੇਲਾ ਜਿਹੜਾ ਹੈ ਅੱਜ ਵਿਜ਼ਿਟ ਕੀਤਾ ਹੈਗਾ ਔਰ ਖੇਤੀਬਾੜੀ ਮੇਲੇ ਦੇ ਵਿੱਚ ਵੱਖ-ਵੱਖ ਸੰਦ ਜਿਹੜੇ ਹੈਗੇ ਆ, ਜਿਹੜੇ ਕਿਸਾਨਾਂ ਦੇ ਅ, ਕੰਮ ਦੇ ਅ, ਸੰਦ ਨੇ ਔਰ ਉਹਨਾਂ ਨੂੰ ਸਾਰਿਆਂ ਨੂੰ ਡਿਸਪਲੇ ਕੀਤਾ ਗਿਆ, ਖਾਸ ਤੌਰ ਤੇ ਸੁਪਰ ਸੀਡਰ, ਬੇਲਰ, ਜੋ ਅੱਜ ਕੱਲ੍ਹ ਦੇ ਕਿਸਾਨਾਂ ਦੀ ਪਸੰਦ ਬਣ ਚੁੱਕਿਆ ਹੈ। ਉਸ ਤੋਂ ਇਲਾਵਾ ਇੱਥੇ ਅ, ਬਾਕੀ ਆਈ ਸੀ ਜੋ ਇਨਫੋਰਮੇਸ਼ਨ ਐਕਟੀਵਿਟੀਜ਼ ਹੈਗੀਆਂ, ਉਹ ਵੀ ਦਿੱਤੀਆਂ ਜਾ ਰਹੀਆਂ ਹੈਗੀਆਂ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਬਹੁਤ ਸਟਾਲਸ ਤੇ ਸਾਡੇ ਜਿਹੜੇ ਐਕਸਪਰਟ ਨੇ ਉਹ ਵੀ ਬੈਠੇ ਨੇ। ਕੀ ਕੀ ਬਿਮਾਰੀਆਂ ਨੇ, ਕੀ ਕੀ ਕਣਕ ਨੂੰ ਜਾਂ ਪੈਡੀ ਨੂੰ ਕੀ ਕੀ ਪ੍ਰੋਬਲਮਸ ਆਉਂਦੀਆਂ ਨੇ ਤੇ ਉਹਨਾਂ ਦਾ ਕੀ ਕੀ ਸਮਾਧਾਨ ਹੈਗਾ, ਉਹ ਵੀ ਦੱਸਿਆ ਜਾ ਰਿਹਾ ਹੈਗਾ। ਕਿਸਾਨਾਂ ਨੂੰ ਇਹ ਵੀ ਜਾਣਕਾਰੀ ਦਿੱਤੀ ਜਾ ਰਹੀ ਹੈ ਡੀਏਪੀ ਬਾਰੇ ਜਾਂ ਹੋਰ ਜਿਹੜੇ ਫਰਟੀਲਾਈਜ਼ਰਸ, ਇਨਸੈਕਟੀਸਾਈਡਸ ਅਵੇਲੇਬਲ ਨੇ। ਸੋ ਉਸ ਤੋਂ ਇਲਾਵਾ ਜਿਹੜਾ ਹੈਗਾ ਇੱਕ ਇਫਕੋ ਵੱਲੋਂ, ਕ੍ਰਿਪਕੋ ਵੱਲੋਂ ਵੀ ਆਪਣੀ ਆਪਣੀ ਸਟਾਲਸ ਲਗਾਈਆਂ ਗਈਆਂ ਹੈਗੀਆਂ। ਜਿਹੜੀ ਨਵੀਂ ਟੈਕਨੋਲੋਜੀ ਦੀ ਵਰਤੋਂ ਹੋ ਰਹੀ ਹੈ ਇਨਸੈਕਟੀਸਾਈਡਸ ਦੀ ਸਪਰੇਅ ਵਾਸਤੇ, ਉਹ ਵੀ ਜਿਹੜਾ ਡਰੋਨ ਟੈਕਨੋਲੋਜੀ ਜਿਹੜੀ ਹੈਗੀ ਆ ਉਹਨਾਂ ਨੇ ਇੰਟਰੋਡਿਊਸ ਕੀਤੀ ਹੈ, ਸੋ ਉਹ ਵੀ ਉਹਨਾਂ ਨੇ ਇੱਥੇ ਅੱਜ ਡਿਪਿਕਟ ਕੀਤੀ ਹੈ। ਬਾਕੀ ਸੈਲਫ ਹੈਲਪ ਗਰੁੱਪਸ ਵੱਲੋਂ ਜਿਹੜੇ ਪ੍ਰੋਡਕਟਸ ਬਣਾਏ ਜਾ ਰਹੇ ਹੈ, ਕਿਉਂਕਿ ਆਪਣੀ ਕੋਸ਼ਿਸ਼ ਇਹ ਹੈ ਅਸੀਂ ਜਿਹੜਾ ਅ, ਅੱਜ ਕੋਸ਼ਿਸ਼ ਕਰ ਰਹੇ ਹੈਗੇ ਆ ਕਿ ਸਭ ਤੋਂ ਜਿਹੜੀ ਪਰਾਲੀ ਦੀ ਸਮੱਸਿਆ ਹੈਗੀ ਆ, ਉਹਨੂੰ ਅਸੀਂ ਰਿਜ਼ੋਲਵ ਕਰ ਸਕੀਏ। ਸੋ ਜਿਵੇਂ ਬੇਲਰ ਦਾ ਇਸਤੇਮਾਲ ਹੈਗਾ ਜਾਂ ਸੁਪਰ ਸੀਡਰ ਦਾ ਇਸਤੇਮਾਲ ਹੈ ਜਾਂ ਡੀਕੰਪੋਜ਼ਰ ਦਾ ਇਸਤੇਮਾਲ ਹੈਗਾ, ਸੋ ਉਹ ਵੱਧ ਤੋਂ ਵੱਧ ਕਿਸਾਨਾਂ ਵੱਲੋਂ ਕੀਤਾ ਜਾਵੇ। ਸੋ ਕਿਵੇਂ ਅਸੀਂ ਇਹਨੂੰ ਖਤਮ ਕਰਕੇ ਜਿਹੜਾ ਝਾੜ ਹੈ ਉਹ ਵਧਾ ਸਕਦੇ ਹਾਂ ਔਰ ਐਗਰੀਕਲਚਰ ਨੂੰ ਹੋਰ ਡਾਈਵਰਸੀਫਾਈ ਅਸੀਂ ਜਿਹੜਾ ਹੈਗਾ ਉਹ ਕਿਵੇਂ ਕਰ ਸਕਦੇ ਹਾਂ। ਜਿਵੇਂ ਕਿ ਸਹਾਇਕ ਧੰਦੇ ਜਿਹੜੇ ਹੈਗੇ ਆ, ਉਹ ਕਿਸਾਨਾਂ ਨੂੰ ਅਪਣਾਉਣੇ ਚਾਹੀਦੇ ਆ। ਸੋ ਸਹਾਇਕ ਧੰਦਿਆਂ ਵਿੱਚ ਜਿਵੇਂ ਸਬਸਿਡੀਜ਼ ਹੈ, ਫੋਰ ਐਗਜ਼ਾਮਪਲ ਤੁਸੀਂ ਦੇਖਿਆ ਹੋਣਾ ਕਿ ਇੱਥੇ ਦੋ ਤਿੰਨ ਸਟਾਲਸ ਲੱਗੀਆਂ ਹੈਗੀਆਂ ਔਰ ਜਿਹੜਾ ਅ, ਪਸ਼ੂ ਅ, ਅ, ਜਿਹੜਾ ਹੈਗਾ ਫਿਸ਼ਰੀਜ਼ ਡਿਪਾਰਟਮੈਂਟ ਵੱਲੋਂ ਜਿਹੜੀ ਸਬਸਿਡੀ ਦਿੱਤੀ ਜਾ ਰਹੀ ਕਿਸਾਨਾਂ ਨੂੰ ਜਾਂ ਹਾਰਟੀਕਲਚਰ ਡਿਪਾਰਟਮੈਂਟ ਵੱਲੋਂ ਜਿਹੜੀ ਸਬਸਿਡੀ ਦਿੱਤੀ ਜਾ ਰਹੀ ਹੈਗੀ ਹੈ, ਸੋ ਉਹਨਾਂ ਬਾਰੇ ਜਾਣਕਾਰੀ ਦੇਣਾ, ਕਿਉਂਕਿ ਬਹੁਤ ਸਾਰੀਆਂ ਸਬਸਿਡੀਜ਼ ਉਹਨਾਂ ਦੇ ਲਈ ਅਵੇਲੇਬਲ ਹੈਗੀਆਂ। ਸੋ ਇੱਥੋਂ ਉਹਨਾਂ ਨੂੰ ਹੋਰ ਵੀ ਜਿਹੜਾ ਹੈਗਾ ਆਪਣੀ ਆਮਦਨ ਵਧਾਉਣ ਵਾਸਤੇ ਜਿਹੜਾ ਹੈ ਉਹ ਵੀ ਜਾਣਕਾਰੀ ਦਿੱਤੀ ਜਾਊਗੀ।
ਜਿਵੇਂ ਡਰੋਨ ਦੱਸਿਆ ਗਿਆ ਹੈ ਜੀ, ਬਠਿੰਡੇ 'ਚ ਦੱਸਿਆ ਜਾ ਰਿਹਾ ਵੀ ਛੇ ਕੇ ਸੱਤ ਹੀ ਆਏ, ਇਹ ਕਿਉਂ ਨਹੀਂ ਖਰੀਦੇ ਜਾ ਰਹੇ ਕਿ ਕਿਸਾਨਾਂ ਵੱਲੋਂ, ਜਦੋਂ ਕਿ ਬਹੁਤ ਵਧੀਆ ਸਪਰੇਅ ਹੁੰਦਾ?
ਅ, ਦੇਖੋ, ਇਹਨਾਂ ਦੀ ਨਵੀਂ ਨਵੀਂ ਟੈਕਨੋਲੋਜੀ ਹੈ, ਹਜੇ ਇਹਦੀ ਟੈਕਨੋਲੋਜੀ ਦੀ ਸ਼ੁਰੂਆਤ ਹੈ। ਔਰ ਦੂਸਰੀ ਗੱਲ ਹੈਗੀ ਹੈ ਕਿ ਜਿਹੜੇ ਡਰੋਨਸ ਨੇ, ਇਹਨਾਂ ਦੀ ਕੀਮਤ ਜਿਹੜੀ ਹੈ ਅੱਜ ਦੀ ਡੇਟ ਦੇ ਵਿੱਚ ਉਹ ਅ, ਜ਼ਿਆਦਾ ਹੈਗੀ ਹੈ। ਸੋ ਜਿਹੜੇ ਸਾਡੇ ਬੇਸਿਕਲੀ ਇਹ ਸਟਾਰਟਿੰਗ ਹੈ, ਹਜੇ ਐਕਸਪੈਰੀਮੈਂਟਲ ਜਾਂ ਟਰਾਇਲ ਸਟੇਜ ਦੇ ਉੱਤੇ ਹੈਗਾ। ਸੋ ਮੈਂ ਸਮਝਦੀ ਹਾਂ ਕਿ ਜਦੋਂ ਇਹ ਸਿਸਟਮ ਜਿਹੜਾ ਹੈਗਾ, ਇਹਦੇ ਟਰਾਇਲਸ ਬੜੇ ਸਕਸੈਸਫੁਲ ਹੋ ਜਾਣਗੇ, ਤਾਂ ਓਬਵੀਅਸਲੀ ਜਿਹੜਾ ਹੈਗਾ ਇਹਨਾਂ ਦੀ ਵਰਤੋਂ ਵੀ ਹੋਣ ਲੱਗ ਜਾਊਗੀ।
ਹੁਣ ਜਿਵੇਂ ਪਰਾਲੀ ਦਾ ਮੁੱਦਾ ਹੈਗਾ ਜੀ, ਪਰ ਜੇ ਦੇਖਿਆ ਜਾਵੇ ਮਾਲਵਾ ਬੈਲਟ ਸੀ ਜਿਹੜੇ ਕਾਟਨ ਬੈਲਟ ਸੀਗੇ ਜੀ, ਪਰ ਉਹ ਜਮ੍ਹਾਂ ਖਤਮ ਹੋ ਗਏ, ਤੇ ਜੇ ਕਾਟਨ ਤੇ ਫੇਰ ਲਿਆਂਦਾ ਜਾਵੇ ਤਾਂ ਪਰਾਲੀ ਦਾ ਮੁੱਦਾ ਵੈਸੇ ਹੀ ਖਤਮ ਹੋ ਜਾਵੇ।
ਅ, ਦੇਖੋ, ਮੈਂ ਅ, ਤੁਹਾਡੀ ਗੱਲ ਦੇ ਨਾਲ ਬਿਲਕੁਲ ਸਹਿਮਤੀ ਜ਼ਾਹਿਰ ਕਰਦੀ ਹਾਂ ਕਿ ਜਿਹੜੀ ਕਾਟਨ ਹੈ, ਅ, ਪਰ ਆਪਾਂ ਇਹ ਦੇਖੀਏ ਕਿ ਕਾਟਨ ਸਾਡੇ ਕਿਸਾਨਾਂ ਨੇ, ਕਿਉਂਕਿ ਜ- ਜਿਸ ਤਰ੍ਹਾਂ ਤਲਵੰਡੀ ਸਾਬੋ ਵਾਲੀ ਸਾਈਡ ਦੇ ਉੱਤੇ ਆਪਣੇ ਬਠਿੰਡੇ ਦੇ ਵਿੱਚ ਵੀ ਪਹਿਲਾਂ ਸਾਰੀ ਕਾਟਨ ਲੱਗੀ ਹੋਈ ਹੁੰਦੀ ਸੀਗੀ, ਜੋ ਕਿ ਹੁਣ ਬਹੁਤ ਅ, ਘੱਟ ਗਈ ਹੈ ਅੱਗੇ ਨਾਲੋਂ। ਇਹਦੇ ਰੀਜ਼ਨ ਸੀ ਕਿ ਕਾਟਨ ਨੂੰ ਜਿਹੜਾ ਹੈਗਾ ਕੀ ਕੀ ਪ੍ਰੋਬਲਮਸ ਆਈਆਂ, ਕਾਟਨ ਕ੍ਰੌਪ ਦੇ ਵਿੱਚ ਜਿਹੜਾ ਹੈਗਾ ਕੀ ਕੀ ਡਿਜ਼ੀਜ਼ਸ ਆਈਆਂ ਕਿ ਉਹ ਫਾਰਮਰਸ ਨੇ ਉਹਨੂੰ ਜਿਹੜਾ ਹੈਗਾ ਉਹ ਬੰਦ ਕਰਤਾ। ਜਦੋਂ ਕਿ ਸੋਇਲ ਜਿਹੜੀ ਸੀਗੀ ਉਹ ਸਾਡੀ ਜਾਂ ਜਿਹੜਾ ਸਾਡਾ ਐਟਮੋਸਫੇਅਰ ਜਾਂ ਸਾਡੀ ਸੋਇਲ ਸੀ ਜਾਂ ਸਾਡਾ ਪਾਣੀ ਸੀ, ਉਹ ਬਿਲਕੁਲ ਸੂਟੇਬਲ ਸੀ, ਸਾਡੀ ਧਰਤੀ ਸੂਟੇਬਲ ਸੀ ਕਾਟਨ ਕ੍ਰੌਪ ਵਾਸਤੇ, ਪਰ ਜਿਹੜੀਆਂ ਪ੍ਰੋਬਲਮਸ ਆਈ, ਸੋ ਇਸੇ ਕਰਕੇ ਜਿਹੜਾ ਹੈਗਾ ਕਿਸਾਨਾਂ ਨੂੰ ਦੱਸਣਾ ਕਿ ਇਹ ਪ੍ਰੋਬਲਮ ਹੈ, ਇਹਦਾ ਇਹ ਮੁੱਖ ਕਾਰਨ ਹੈ ਔਰ ਇਹ ਇਹਦਾ ਸਮਾਧਾਨ ਹੈ, ਇਹ ਬਹੁਤ ਜ਼ਰੂਰੀ ਹੈ। ਸੋ ਪੰਜਾਬ ਸਰਕਾਰ ਵੱਲੋਂ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਫਾਰਮਰਸ ਨੂੰ ਅਸੀਂ ਦੁਬਾਰਾ ਕਾਟਨ ਕ੍ਰੌਪ ਦੇ ਵੱਲ ਲੈ ਕੇ ਆਈਏ ਔਰ ਜਿਹੜਾ ਹੈਗਾ ਕ੍ਰੌਪ ਦੇਖੇ ਡਾਈਵਰਸੀਫਿਕੇਸ਼ਨ ਲਈ ਅਸੀਂ ਵੱਖ-ਵੱਖ ਤਰ੍ਹਾਂ ਦੀਆਂ ਕੋਸ਼ਿਸ਼ਾਂ ਕਰ ਰਹੇ ਹਾਂ। ਸੋ ਕਿਸਾਨਾਂ ਦੇ ਨਾਲ ਇਸੇ ਕਰਕੇ ਜਿਹੜਾ ਕਿਸਾਨ ਮੇਲੇ ਵੀ ਲਾਏ ਜਾਂਦੇ ਹੈਗੇ ਆ ਔਰ ਇੱਕ ਮੀਟਿੰਗ ਵੀ ਕੀਤੀ ਜਾਂਦੀ ਹੈ ਛੋ ਹਰ ਪਿੰਡ ਦੇ ਵਿੱਚ ਜਾ ਕੇ, ਤਾਂ ਕਿ ਅਸੀਂ ਦੱਸ ਸਕੀਏ। ਸੋ ਜਿੰਨੀ ਜੇ ਕਿਸਾਨ ਦਾ ਆਪਾਂ ਸਮਾਧਾਨ ਕਰ ਦਿਆਂਗੇ, ਉਹਦਾ ਝਾੜ ਕਾਟਨ ਦਾ ਵੱਧ ਜਾਊਗਾ, ਉਹਨੂੰ ਨੁਕਸਾਨ ਨਹੀਂ ਹੋਊਗਾ ਤੇ ਅ, ਜ਼ਾਹਿਰ ਹੈ ਕਿ ਉਹ ਕਾਟਨ ਨੂੰ ਪ੍ਰੈਫਰ ਕਰੇਗਾ। Thank you.